ਤੁਸੀਂ ਦੇਖ ਰਹੇ ਹੋ INDIA PUNJAB NEWS TV।
Kahnuwan ਵਿਖੇ ਤੀਆਂ ਦਾ ਤਿਉਹਾਰ ਸਭ ਲੋਕਾਂ ਵੱਲੋਂ ਰਲ ਮਿਲ ਕੇ ਮਨਾਇਆ ਗਿਆ। ਪੱਤਰਕਾਰ ਕੁਲਜੀਤ ਸਿੰਘ ਖੋਖਰ ਦੀ ਖਾਸ ਰਿਪੋਰਟ।
ਸਾਰਾ ਕੁਝ ਪੂਰਾ ਕੀਤਾ। ਅੱਜ ਲੱਗ ਜੂ ਪਤਾ, ਅੱਜ ਨੱਚ ਬਰਾਬਰ ਮੇਰੇ, ਤੈਨੂੰ ਲੱਗ ਜੂ ਪਤਾ, ਅੱਜ ਨੱਚ ਬਰਾਬਰ ਮੇਰੇ, ਤੈਨੂੰ ਲੱਗ ਜੂ ਪਤਾ। ਅੱਜ ਦਾ ਸਾਰੇ ਮੁੰਡਿਆ ਤੂੰ ਸਾਡੀ ਟੋਰ ਵੇਖਣੀ, ਤੇ ਮੁੰਡਿਆ ਮੇਰੀ ਟੋਰ ਤੂੰ ਵੇਖਣੀ। ਗੜਵਾ ਲੈ ਦੇ ਚਾਂਦੀ ਦਾ ਵੇ ਲੱਕ ਹਿੱਲੇ ਮਜਾਜਣ ਜਾਂਦੀ ਦਾ ਵੇ ਲੱਕ ਹਿੱਲੇ ਮਜਾਜਣ ਜਾਂਦੀ ਦਾ। ਕੁੜੀਏ ਨਾ ਤੇਰੀ ਤੋਰ ਵੇਖਣੀ, ਅਸਾਂ ਕੁੜੀਏ ਨਾ ਤੇਰੀ ਤੋਰ ਨੀ ਵੇਖਣੀ। ਅੱਗ ਲਾਉਣਾ ਗੜਵਾ ਚਾਂਦੀ ਦਾ ਨੀ ਲੱਕ ਟੁੱਟ ਜੂ ਹੁਲਾਰੇ ਖਾਂਦੀ ਦਾ ਨੀ ਲੱਕ। ਆਈ ਆ ਸੌਣ ਦਾ ਮਹੀਨਾ, ਰੁੱਤ ਗਿੱਧਿਆਂ ਦੀ ਆਈ ਆ। ਪਾਨ ਛਤਰੀ ਵੇ ਤੇਰੀ ਲੰਡਨੋਂ ਮੰਗਾਈ ਆ, ਪਾਨ ਛਤਰੀ ਵੇ ਤੇਰੀ ਲੰਡਨੋਂ ਮੰਗਾਈ ਆ। ਪਾਨ ਪਿਆਰ ਉਹਦਾ ਹਾਲ ਕੋਈ ਨਾ ਜਿਹਦੀ ਸੱਸ ਸੱਸ ਮੇਰੀ ਨੇ ਮੁੰਡੇ ਜੰਮੇ, ਸੱਸ ਮੇਰੀ ਨੇ ਮੁੰਡੇ ਜੰਮੇ, ਜੰਮ ਜੰਮ ਭਰੀ ਰਸੋਈ, ਸਾਰੇ ਮਾਂ ਵਰਗੇ ਪਿਓ ਵਰਗਾ ਨਾ ਕੋਈ, ਸਾਰੇ ਮਾਂ ਵਰਗੇ ਪਿਓ ਵਰਗਾ ਨਾ ਕੋਈ, ਸਾਰੇ ਮਾਂ ਵਰਗੇ ਪਿਓ ਵਰਗਾ ਨਾ ਕੋਈ। ਮਰਦਾਨੀਆਂ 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 ਨੀ।
ਉਹ ਕੁਰਸੀ ਤੇ ਚੁੰਨੀ ਫੜਾ ਆਪਣੀ। ਆ ਕੁਰਸੀ ਤੇ ਸ਼ਾਮ ਬਹਿ ਜਾ, ਬਹਿ ਜਾ ਗਾ।
ਪੈਸੇ ਹੋਵੇ ਤੇਰਾ ਨੱਚੀ ਸਾਰੇ। ਮੈਂ ਬੜੀ ਨਾਨਕੇ ਜਾਂਦੀ,
ਉਹ ਭਾਈਆਂ ਨਹੀਂ ਬੋਲੀ ਜਾਂਦੇ।
ਤੇਰੀ ਮੈਨੂੰ ਨੱਚ ਲੈਣ ਦੇ, ਵੱਜੇ ਢੋਲਕੀ ਗਵਾਂਢੀਆਂ ਦੇ ਵਿਹੜੇ, ਸੱਸੇ ਨੀ ਮੈਨੂੰ ਨੱਚ ਲੈਣ ਦੇ। ਵੱਜੇ ਢੋਲਕੀ ਗਵਾਂਢੀਆਂ ਦੇ ਵਿਹੜੇ, ਸੱਸੇ ਨੀ ਮੈਨੂੰ ਨੱਚ ਲੈਣ ਦੇ।
ਵੱਜੇ ਢੋਲਕੀ ਗਵਾਂਢੀ ਓ ਨੀ ਮੈਂ।
ਖੜੇ ਹੋ ਜਾਓ, ਖੜੇ ਹੋ ਜਾਓ ਮਾੜਾ ਜਿਹਾ।
ਕੁੜੀਓ ਨੀ ਮੈਂ
ਕੁਝ ਮੂੰਹ ਕਰਕੇ ਕਦੇ ਹਾਂ ਕਰਕੇ, ਗੇੜਾ ਦੇ ਦੇ ਨੀ ਮੁਟਿਆਰੇ ਲੰਮੀ ਬਾਂਹ ਕਰਕੇ, ਗੇੜਾ ਦੇ ਦੇ ਨੀ ਮੁਟਿਆਰੇ ਲੰਮੀ ਬਾਂਹ ਕਰਕੇ। ਜੋ ਆ ਗਿਆ ਉਹ ਐਕਟਿੰਗ ਜੋ ਆ ਗਿਆ ਉਹ ਐਕਟਿੰਗ ਕਰਨੀ ਤੇ
ਜਿੱਧਰ ਮੰਮੀ ਦੇ ਪਹਿਲੇ, ਜਿੱਧਰ ਮੰਮੀ ਦੇ। ਅਸੀਂ ਜਿੱਧਰ ਮੰਮੀ ਨੇ ਕਰਨਾ ਤੇ ਫਿਰ ਚੱਲ ਧੀਰੇ
ਮੈਂ ਤਾਂ ਨਹੀਂ ਕਰਨਾ, ਮੀਨੂ ਨੇ ਕਰਨਾ ਜੋ ਕਰਨਾ।
ਜ਼ੋਰ ਜ਼ੋਰ ਦੀ ਹੱਸਣਾ ਮੰਮੀ, ਹੱਸਣਾ।
ਮੈਨੂੰ ਅੱਗੇ ਆਂਦੇ ਹੱਸਦੀ ਹੋਵੇ ਤੇ ਦਸਾਂ ਘਰਾਂ ਚ ਸੁਣਦੀ ਹੈ।
ਰੈਂਪ ਵਾਕ, ਮਾਡਲਿੰਗ ਕਰਕੇ
ਕੀ ਹੋਇਆ?
ਆਜੋ ਆਜੋ, ਵੈਰੀ ਗੁੱਡ, ਵੀ ਚੀਅਰ ਅਪ ਕਰੋ।
ਪੱਲਾ ਲੈ ਕੇ।
ਜਾਣੇ ਜਾਣਦੇ ਹੋ ਕਿ ਕਾਹਨੂੰਵਾਨ ਗੁਰਦਾਸਪੁਰ ਡਿਸਟ੍ਰਿਕਟ ਵਿੱਚ ਪੈਂਦਾ ਆ ਤੇ ਇੱਥੇ ਸਭ ਤੋਂ ਮਸ਼ਹੂਰ ਜਿਹਨੂੰ ਕਹਿ ਸਕਦੇ ਆ ਸਾਡੇ ਗੁਰਦੁਆਰਾ ਘੱਲੂਘਾਰਾ ਸਾਹਿਬ ਹੈ, ਇਤਿਹਾਸਿਕ ਗੁਰਦੁਆਰਾ ਆ। ਸੋ ਅੱਜ ਅਸੀਂ ਇੱਥੇ ਸਾਰੇ ਜਣੇ ਇਕੱਠੇ ਹੋਏ ਆ ਤੀਆਂ ਦਾ ਤਿਉਹਾਰ ਮਨਾਉਣ ਲਈ, ਜੋ ਕਿ ਸਾਡਾ ਇੱਕ ਸੱਭਿਆਚਾਰਿਕ ਤਿਉਹਾਰ ਹੈ, ਜੋ ਕਿ ਹਿੰਦੂ ਸਿੱਖ ਸਾਰੇ ਜਾਣੇ ਰਲ ਮਿਲ ਕੇ ਮਨਾਉਂਦੇ ਨੇ। ਆਲ ਓਵਰ ਇੰਡੀਆ ਵਿੱਚ ਇਹ ਤਿਉਹਾਰ ਅੱਜ ਬਹੁਤ ਖੁਸ਼ੀ ਨਾਲ ਮਨਾਇਆ ਜਾ ਰਿਹਾ ਆ। ਲੋਕਾਂ ਆਪਣੇ ਆਪਣੇ ਹਿਸਾਬ ਨਾਲ ਮਨਾਉਂਦੇ ਨੇ, ਆਪਣੇ ਆਪਣੇ ਕਨਵੀਨੀਅੰਟ ਦੇ ਅਕੋਰਡਿੰਗ। ਸੋ ਅੱਜ ਇਹ ਤਿਉਹਾਰ ਇੱਥੇ ਮਨਾਉਣ ਲਈ ਇਕੱਠੇ ਹੋਏ ਹੈਗੇ ਆ। ਤੁਸੀਂ ਦੇਖ ਹੀ ਸਕਦੇ ਹੋ ਕਿੱਦਾਂ ਸਾਡੇ ਨਾਲ ਸਾਰੇ ਬਜ਼ੁਰਗ ਤੋਂ ਲੈ ਕੇ ਅੱਜ ਕੱਲ੍ਹ ਦੇ ਸਾਰੇ ਮਾਡਰਨ ਜਨਰੇਸ਼ਨ ਤੋਂ ਲੈ ਕੇ ਛੋਟੇ ਛੋਟੇ ਬੱਚਿਆਂ ਤੱਕ ਸਾਰੇ ਹੀ ਜਾਣੇ ਇੱਥੇ ਅਵੇਲੇਬਲ ਹੈਗੇ ਨੇ। ਸਾਰੇ ਜਾਣੇ ਇੱਥੇ ਇਕੱਠੇ ਹੋਏ ਨੇ ਆਪਣੇ ਲਈ, ਮਤਲਬ ਇੱਥੇ ਤਿਉਹਾਰ ਮਨਾਉਣ ਲਈ ਇਕੱਠੇ ਹੋਏ ਨੇ। ਇੱਥੇ ਅੱਜ ਸਾਰੇ ਜਾਣੇ ਰਲ ਕੇ ਬਹੁਤ ਹੀ ਜ਼ਿਆਦਾ ਖਾਰੂ ਪਾਉਣਗੇ, ਮੌਜਾਂ ਕਰਨਗੇ, ਮਤਲਬ ਕਿ ਪੂਰਾ ਹੀ ਤਿਉਹਾਰ ਮਨਾਇਆ ਜਾਏਗਾ ਬਹੁਤ ਹੀ ਵਧੀਆ ਤਰੀਕੇ ਦੇ ਨਾਲ। ਅੱਜ ਅਸੀਂ ਕਾਹਨੂੰਵਾਨ ਵਿੱਚ ਇਹ ਤਿਉਹਾਰ ਪਹਿਲੀ ਵਾਰੀ ਮਨਾਉਣ ਲੱਗੇ ਹਾਂ। ਸੋ ਹੋਪ ਕਰਦੇ ਹਾਂ ਕਿ ਸਾਰੇ ਜਾਣੇ ਅੱਗੇ ਵੀ ਹੋਰ ਸਾਡੇ ਨਾਲ ਰਲਣ ਤੇ ਅਗਲੇ ਸਾਲ ਇਹ ਤੋਂ ਵੀ ਵੱਡਾ ਤਿਉਹਾਰ ਮਨਾਇਆ ਜਾਏ। ਸੋ ਮੇਰੀ ਉਹਨਾਂ ਵੀਰਾਂ ਭੈਣਾਂ ਨੂੰ ਬੇਨਤੀ ਆ ਕਿ ਜਿਹੜੇ ਨਸ਼ੇ ਤੇ ਖੇਡ ਮਤਲਬ ਕਿ ਪਿੱਛੇ ਹੈਗੇ ਨੇ, ਕਿ ਤੁਸੀਂ ਗਲਤ ਕੰਮਾਂ ਨੂੰ ਛੱਡ ਕੇ ਆਪਣੇ ਸੱਭਿਆਚਾਰ ਨੂੰ ਜਿਉਂਦਾ ਰੱਖੋ ਤੇ ਵੱਧ ਤੋਂ ਵੱਧ ਇਹਦਾ ਪ੍ਰਮੋਸ਼ਨ ਕਰੋ। Thank you.